ਨ.ਸ਼.ਾ ਤ.ਸ.ਕਰਾਂ ਨੂੰ ਲੈ ਕੇ ਕੁਲਤਾਰ ਸੰਧਵਾਂ ਦਾ ਤਿੱਖਾ ਬਿਆਨ। ਕਿਹਾ, ਨਸ਼ਾ ਤਸਕਰ ਹਲਕੇ ਕੁੱਤੇ ਵਰਗੇ ਹੁੰਦੇ ਨੇ ਤੇ ਇਹਨਾਂ ਦਾ ਇਲਾਜ ਵੀ ਉਹੀ ਹੋਣਾ ਚਾਹੀਦਾ ਜੋ ਹਲਕੇ ਕੁੱਤੇ ਦਾ ਹੁੰਦਾ।
ਬਾਕੀ ਇਹ ਬਹੁਤ ਜਿਹੜਾ ਖਾਲਸਾ ਜੀ ਹੋਰਾਂ ਨੇ ਔਰ ਤੁਸੀਂ ਸਾਰਿਆਂ ਨੇ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਤੁਸੀਂ ਸਾਰੇ ਇਹ ਹਰੇਕ ਉਮਰ ਦਾ ਜਿਹੜਾ ਸ਼ਖਸ ਹੈ, ਹਰੇਕ ਫੀਲਡ ਤੋਂ ਜਿਹੜੇ ਤੁਸੀਂ ਇਸ ਫੰਕਸ਼ਨ ਦੇ ਵਿੱਚ ਬੈਠੇ ਹੋ ਔਰ ਇਸ ਵੇਲੇ ਬੈਠੇ ਹੋ, ਇਹ ਤੋਂ ਪਤਾ ਲੱਗਦਾ ਵੀ ਤੁਹਾਡੀ ਕਮਿਟਮੈਂਟ ਕਿੰਨੀ ਹੈ। ਔਰ ਉਹ ਕਮਿਟਮੈਂਟ ਕਿਸੇ ਬੰਦੇ ਪ੍ਰਤੀ ਨਹੀਂ, ਤੁਹਾਡੀ ਕਮਿਟਮੈਂਟ punjab ਪ੍ਰਤੀ ਹੈ। ਤੁਹਾਡੀ ਕਮਿਟਮੈਂਟ punjab ਦੇ ਸਾਡੇ ਸ਼ਾਨਾਂ ਬੱਧੇ ਇਤਿਹਾਸ ਪ੍ਰਤੀ ਹੈ, ਸਾਡੀ ਵਿਰਾਸਤ ਪ੍ਰਤੀ ਹੈ। ਔਰ ਤੁਹਾਡੇ ਮਨ ਦੇ ਵਿੱਚ ਚਿੰਤਾ ਹੈ ਵੀ ਇਹ ਕਿਤੇ ਵਿਰਾਸਤ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਕੋਲ ਪਾਸ ਆਨ ਕਰਨ ਨੂੰ ਕਿਤੇ ਰਹਿ ਨਾ ਜਾਵੇ। ਇਹ ਤੁਹਾਡਾ ਖਦਸ਼ਾ ਬਿਲਕੁਲ ਸਹੀ ਹੈ, ਲੇਕਿਨ ਜਿੱਥੇ ਤੁਹਾਡੇ ਵਰਗੇ ਇਨਸਾਨ ਹੈ, ਤੁਹਾਡੇ ਵਰਗੇ ਇਨਸਾਨ ਨੇ, ਉੱਥੇ ਵਿਰਾਸਤ ਆ ਇਹ ਹੋਰ ਚੜ੍ਹਦੀ ਕਲਾ 'ਚ ਜਾਏਗੀ। ਮੈਨੂੰ ਹੀ ਲੱਗਦਾ ਮੈਂ ਇਹ ਕੰਮ ਕਰਦਾ। ਬਾਕੀ ਮੈਂ ਇੱਕ ਹੁਣ ਕਾਫੀ ਤੇ ਮੇਰੇ ਹਲਕੇ ਦੇ ਪਿੰਡਾਂ 'ਚ ਵੀ ਕੋਟਕਪੂਰੇ ਗਿਆ। ਮੈਨੂੰ ਇਹ ਦੱਸੋ ਵੀ ਜਿਹੜਾ ਆ ਚਿੱਟੇ ਦਾ ਕਹਿਰ ਪਿਆ ਹੋਇਆ ਸੀ, ਆ ਮਹੀਨੇ ਕੁ ਤੋਂ ਫਰਕ ਪਿਆ ਕਿ ਨਹੀਂ ਪਿਆ ਇਹਦਾ ਕੁਛ? ਪਿਆ ਨਾ? ਵਾਹ ਜੀ ਵਾਹ, ਇੱਕ ਜੈਕਾਰਾ ਲਾ ਦੇ ਫਿਰ। ਬੋਲੇ ਸੋ ਨਿਹਾਲ। ਤੇ ਆ ਜਿਹੜਾ ਰਜਿਸਟਰੀਆਂ 'ਚ ਆਪਣੀ ਲੁੱਟ ਖਸੁੱਟ ਹੁੰਦੀ ਸੀ, ਉਹ ਬੰਦ ਹੋਈ ਹੈ ਕਿ ਨਹੀਂ ਹੋਈ? ਹੋਈ ਹੈ। ਕਿਆ ਬਾਤ ਹੈ। ਹੁਣ ਸਾਰੇ ਕੰਮ ਵੀ ਰਾਕਟ ਦੀ ਸਪੀਡ ਨਾਲ ਹੋਣੇ। ਪਹਿਲਾਂ ਇਹ ਹੁੰਦਾ ਸੀ ਉੱਤੇ ਅਸੀਂ ਪਾਲਿਸੀ ਬਣਾਉਂਦੇ ਸੀ, ਉੱਤੇ ਰਹਿ ਜਾਂਦੀ ਸੀ। ਕਿਵੇਂ ਇਹ ਵੀ ਹੈ ਨਾ ਕਰੋ। ਤੇ ਆਹ ਜਿਹੜੇ ਹਿਸਾਬ ਨਾਲ ਕਹੀ ਜਾਂਦੇ ਵੀ ਡੀਸੀ ਵੀ ਚੰਗਾ ਹੈ, ਸਾਡੇ ਐਸਡੀਐਮ ਵੀ ਚੰਗੇ ਆ, ਐਸਐਸਪੀ ਵੀ ਚੰਗੇ ਆ, ਇਹਦਾ ਮਤਲਬ ਹੁਣ ਕੰਮ ਕਰਨ ਲੱਗ ਪਏ। ਹੈਂ? ਨਹੀਂ ਤਾਂ ਮੇਰੇ ਕੋਲੇ ਜਿੰਨੇ ਸਾਡੇ ਚੇਅਰਮੈਨ ਆਉਂਦੇ ਸੀ, ਐਮਐਲਏ ਆਉਂਦੇ ਸੀ, ਕਹਿੰਦੇ ਯਾਰ ਡੀਸੀ ਨਹੀਂ ਠੀਕ ਯਾਰ, ਐਸਐਸਪੀ ਨਹੀਂ ਠੀਕ ਯਾਰ, ਐਸਡੀਐਮ ਨਹੀਂ ਸੁਣਦਾ, ਤਹਿਸੀਲਦਾਰ ਨਹੀਂ ਸੁਣਦਾ। ਇਹਦਾ ਮਤਲਬ ਹੁਣ ਸਰਕਾਰ ਸੱਚੀ ਤੁਹਾਡੇ ਦੁਆਰ ਤੇ ਆ ਕੇ ਦਿਸਣ ਲੱਗ ਪਈ ਹੈ। ਇਸ ਗੱਲ ਨਾਲ ਸਹਿਮਤ ਹੋ? ਸੋ ਇਹੀ ਮੈਨੂੰ ਚਾਹੀਦਾ ਸੀ, ਮੈਂ ਇਹ ਦੇਖਣਾ ਸੀ, ਕਿਉਂਕਿ ਮੇਰੇ ਕੋਲੋਂ ਜਰਿਆ ਨਹੀਂ ਜਾਂਦਾ ਜਦੋਂ ਮਾਵਾਂ ਵਿਲਕਦੀਆਂ। ਜਿਹੜੀਆਂ ਮਾਵਾਂ ਆਪਦੇ ਪੁੱਤਾਂ ਤੋਂ ਡਰਨ ਲੱਗ ਪਈਆਂ ਸੀ ਚਿੱਟੇ ਕਰਕੇ, ਉਹ ਜਰੀਆਂ ਨਹੀਂ ਜਾਂਦੀਆਂ। ਸੋ ਇਹ ਮੈਂ ਸਰਕਾਰ ਦਾ ਧੰਨਵਾਦ ਕਰਦਾ ਔਰ ਆਪਾਂ ਇਹਨੂੰ ਹੋਰ ਸਪੀਡ ਨਾਲ ਪਿੰਡਾਂ ਦੇ ਵਿੱਚੋਂ ਵੀ, ਸ਼ਹਿਰਾਂ ਦੇ ਵਿੱਚੋਂ ਵੀ ਇਹ ਜਿਹੜੀ ਚਿੱਟੇ ਦੀ ਨਾ ਬਿਮਾਰੀ ਆਪਾਂ ਕੱਢ ਦੇਣੀ ਹੈ। ਜਿਹੜੇ ਤਾਂ ਚਿੱਟੇ ਤੇ ਲੱਗ ਜਾਂਦੇ ਉਹ ਤਾਂ ਹੈਗੇ ਮਰੀਜ਼, ਉਹਨਾਂ ਦਾ ਇਲਾਜ ਹੋਣਾ ਚਾਹੀਦਾ। ਪਰ ਜਿਹੜੇ ਚਿੱਟਾ ਵੇਚਦੇ ਆ ਨਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਿਸੇ ਦਾ ਕੋਈ ਰਿਸ਼ਤੇਦਾਰ ਵੀ ਹੋ ਸਕਦਾ, ਕੋਈ ਨੇੜਲਾ ਵੀ ਹੋ ਸਕਦਾ, ਮੇਰਾ ਵੀ ਨੇੜਲਾ ਹੋ ਸਕਦਾ, ਉਹ ਹੈਗੇ ਹਲਕੇ ਕੁੱਤੇ। ਤੇ ਉਹ ਹਲਕੇ ਕੁੱਤੇ ਦਾ ਇਲਾਜ ਇੱਕੋ ਹੀ ਹੁੰਦਾ, ਹਲਕੇ ਕੁੱਤੇ ਦਾ ਇਲਾਜ ਉਹੀ ਹੈ ਔਰ ਉਹੀ ਹੋਣਾ ਹੈ ਕਿ ਜਿਹੜੇ ਹਲਕੇ ਕੁੱਤੇ ਸੁਣ ਲੈਣ, ਜਾਂ ਤਾਂ punjab ਛੱਡ ਜਾਓ ਤੇ ਜਾਂ ਫਿਰ ਚਿੱਟਾ ਵੇਚਣਾ ਛੱਡ ਦਿਓ, ਨਹੀਂ ਤੁਹਾਡਾ ਇਲਾਜ ਹਲਕੇ ਕੁੱਤੇ ਵਾਲਾ ਹੋਣਾ।
ਬਾਕੀ ਇੱਥੇ ਆ ਕੇ ਤਾਂ ਮੈਨੂੰ ਮਤਲਬ ਮੇਰੀ ਦਾਦੀ ਯਾਦ ਆ ਗਈ, ਮੇਰੀ ਮੰਮੀ ਦਾ ਜਿਵੇਂ ਕੋਈ ਖਵਾਉਂਦੇ ਹੁੰਦੇ ਆ, ਉਸ ਤਰੀਕੇ ਦਾ ਜਦ ਮੈਂ ਜਿਹੜਾ ਤੁਹਾਡਾ ਖਾਣਾ ਖਾਧਾ, ਜਿਹੜੇ ਪੁਰਾਣੀਆਂ ਸੇਵੀਆਂ ਖਾਧੀਆਂ, ਉਹ ਤਾਂ ਕਮਾਲ ਦੀਆਂ ਸੀ। ਤਾਂ ਮੇਰੇ ਕੋਲ ਸਮਾਂ ਹੈ ਨਹੀਂ, ਨਹੀਂ ਤਾਂ ਮੈਂ ਕਹਿਣਾ ਵੀ ਰੋਟੀ ਮੈਨੂੰ ਇੱਥੇ ਹੀ ਖਵਾਓ।
ਰੋਟੀ ਵੀ ਸਰ ਤਿਆਰ ਹੈ ਜੀ, ਸਾਰਾ ਤਿਆਰ ਹੈ।
ਚਲੋ, ਮੈਂ ਹੁਣ ਜ਼ਿਆਦਾ ਸਮਾਂ ਨਹੀਂ ਲੈਂਦਾ। ਤੁਹਾਡੇ ਨਾਲ ਬਹੁਤ ਗੱਲਾਂ ਕਰਨ ਨੂੰ ਦਿਲ ਕਰਦਾ ਹੈ, ਕਿਉਂਕਿ ਤੁਸੀਂ ਆਪਣੇ ਹੋ, ਤੁਹਾਡੇ ਨਾਲ ਸਾਂਝ ਹੈ, ਤੁਹਾਡੇ ਨਾਲ ਗੱਲ ਕਰਕੇ ਹੌਸਲਾ ਮਿਲਦਾ ਹੈ। ਸੋ ਬਹੁਤ ਹੌਸਲਾ ਤੁਸੀਂ ਦਿੱਤਾ। ਔਰ ਇੱਕ ਗੱਲ ਹੋਰ ਹੈ, ਮੈਂ ਮਨਿੰਦਰ ਨੂੰ ਕਿਹਾ, ਮੈਂ ਕਿਹਾ ਯਾਰ ਆਪਾਂ ਪੈਸੇ ਦੇ ਤੇ ਉਹਨਾਂ ਨੇ ਬਣਾ ਲਿਆ, ਕੰਮ ਖਤਮ ਹੈ, ਕਿਸੇ ਹੋਰ ਨੂੰ ਖੁਸ਼ ਕਰ ਲਓ, ਰਿਬਨ ਹੋਰ ਤੋਂ ਕਟਾ ਲਓ, ਮੈਨੂੰ ਕੀ ਪ੍ਰੋਬਲਮ ਹੈ, ਆਪਣਾ ਤਾਂ ਕੰਮ ਕੰਮ ਕਰਾਉਣ ਤੋਂ ਸੀ। ਮਨਿੰਦਰ ਸਿੰਘ ਕਹਿੰਦਾ ਨਹੀਂ ਜੀ, ਉਹ ਇਹ ਕਹਿੰਦੇ ਵੀ ਤੁਹਾਡੇ ਕੋਲੋਂ ਹੀ ਕਟਾਉਣਾ ਰਿਬਨ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਮਾਣ ਬਖਸ਼ਿਆ, ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ। ਬਹੁਤ ਧੰਨਵਾਦ, thank you very much. ਤੇ ਜੇ ਕਿਤੇ ਮੈਂ ਆਪਦੇ ਜਜ਼ਬਾਤ ਤੁਹਾਡੇ ਚਰਨਾਂ 'ਚ ਰੱਖਦਿਆਂ ਕੋਈ ਬਦਨਾਮੀ।